ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਦੱਸਦੀ ਹੈ ਕਿ ਖੰਨਾ ਵਿਖੇ ਵਾਰਡ ਨੰਬਰ 24 ਦੇ ਧਰਮਸ਼ਾਲਾ ਲੇਨ ਦੇ ਵਿੱਚ ਸਥਿਤ ਇੱਕੋ ਹੀ ਘਰ ਵਿੱਚ 5 ਦਿਨਾਂ ਦੇ ਵਿੱਚ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਇਹ ਦਰਦਨਾਕ ਹਾਦਸਾ ਖੰਨਾ ਵਿਖੇ ਵਾਪਰਿਆ ਹੈ। ਦੱਸਦੀ ਹੈ ਕਿ ਮ੍ਰਿਤਕਾਂ ਦੇ ਵਿੱਚ 1.5 ਸਾਲ ਦਾ ਅਤੇ ਇੱਕ 5 ਸਾਲ ਦਾ ਬੱਚਾ ਸ਼ਾਮਲ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਖੇਡਦੇ ਸਮੇਂ ਇਹਨਾਂ ਦੋਹਾਂ ਬੱਚਿਆਂ ਨੂੰ ਉਲਟੀਆਂ ਹੋਈਆਂ, ਜਿਸ ਕਾਰਨ ਦੋਹੇ ਬਿਮਾਰ ਹੋ ਗਏ। ਇਲਾਜ ਦੇ ਲਈ ਉਹਨਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ, ਪਰ ਦੋਹਾਂ ਦੀ ਮੌਤ ਹੋ ਗਈ। ਉੱਥੇ ਹੀ ਇਸ ਮਾਮਲੇ ਦੇ ਉੱਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਅਤੇ ਵਾਰਡ ਕਾਂਗਰਸ ਇੰਚਾਰਜ ਅਮਨ ਕਟਾਰੀਆ ਨੇ ਮਾਮਲੇ ਸੰਬੰਧੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਅਤੇ ਡੀਜੀਪੀ ਨੂੰ ਸ਼ਿਕਾਇਤ ਭੇਜੀ ਹੈ ਅਤੇ ਇਸ ਮਾਮਲੇ ਦੇ ਉੱਤੇ ਤੁਰੰਤ ਜਾਂਚ ਕੀਤੇ ਜਾਣ ਦੀ ਮੰਗ ਕੀਤੀ ਗਈ ਹੈ। ਦੱਸਦੀਏ ਕਿ ਵਾਰਡ ਇੰਚਾਰਜ ਨੇ ਦੱਸਿਆ ਹੈ ਕਿ ਘਰ ਦੇ ਵਿੱਚ 7 ਤੋਂ 8 ਪ੍ਰਵਾਸੀ ਪਰਿਵਾਰ ਜੋ ਕਿ ਕਿਰਾਏ ਤੇ ਰਹਿ ਰਹੇ ਸੀ ਅਤੇ ਘਰ ਦੇ ਵਿੱਚ ਬੇਹੱਦ ਜ਼ਿਆਦਾ ਗੰਦਗੀ ਸੀ ਕਿ ਪਾਣੀ, ਪੀਣ ਵਾਲਾ ਪਾਣੀ ਵੀ ਜੋ ਸਾਫ਼ ਨਹੀਂ ਸੀ, ਜਿਸ ਕਰਕੇ ਵਾਰ-ਵਾਰ ਘਰ ਦੇ ਮਾਲਕ ਨੂੰ ਸਫਾਈ ਕਰਨ ਦੇ ਲਈ ਕਿਹਾ ਗਿਆ, ਪਰ ਮਾਲਕ ਨੇ ਕਿਰਾਏਦਾਰਾਂ ਨੂੰ ਸਫਾਈ ਦੇ ਲਈ ਕਿਹਾ ਤੇ ਦੋਹਾਂ ਵਿੱਚੋਂ ਕਿਸੇ ਨੇ ਵੀ ਸਫਾਈ ਨਹੀਂ ਕਰਾਈ, ਜਿਸ ਦਾ ਨਤੀਜਾ ਇਹ ਰਿਹਾ ਕਿ ਬਿਮਾਰੀ ਦੇ ਕਾਰਨ ਦੋ ਬੱਚਿਆਂ ਦੀ ਮੌਤ ਹੋ ਗਈ। ਤਾਂ ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ। ਖਦਸ਼ਾ ਜੋ ਕਿ ਜਤਾਇਆ ਜਾ ਰਿਹਾ ਹੈ ਕਿ ਗੰਦਾ ਪਾਣੀ ਪੀਣ ਦੇ ਕਰਕੇ ਇਹ ਮੌਤਾਂ ਜਿਹੜੀਆਂ ਨੇ ਹੋਈਆਂ ਨੇ। ਤਾਂ ਵੱਡੀ ਦਹਿਸ਼ਤ ਦਾ ਮਾਹੌਲ ਜਿਹੜਾ ਕੀ ਹੈ ਇਸ ਇਲਾਕੇ ਦੇ ਵਿੱਚ ਫੈਲਿਆ ਹੈ। ਮ੍ਰਿਤਕਾਂ ਦੇ ਵਿੱਚ 1.5 ਅਤੇ 5 ਸਾਲ ਦਾ ਬੱਚਾ ਸ਼ਾਮਲ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਦੱਸਦੀ ਹੈ ਕਿ 5 ਦਿਨਾਂ ਦੇ ਵਿੱਚ ਦੋ ਬੱਚਿਆਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ।
ਟੱਟੀਆਂ ਤੇ ਉਲਟੀਆਂ ਲੱਗੀ ਬੱਚੇ ਨੂੰ। 12 ਵਜੇ ਸ਼ੁਰੂ ਹੁੰਦੀਆਂ ਨੇ, ਪਹੁੰਚਦੇ ਪਹੁੰਚਦੇ ਬੱਚਾ ਖਤਮ ਹੋ ਜਾਂਦਾ ਹੈ।
ਕੌਣ ਸੀਗੀ ਜਿਹਦੀ ਅੱਜ ਡੈਥ ਹੋਈ, ਕੁੜੀ ਕਿ?
ਅੱਜ ਪੋਤੀ ਸੀ 6 ਸਾਲ ਦੀ।
ਇਸ ਤੋਂ ਪਹਿਲਾਂ ਕਿਹਦੀ ਡੈਥ ਹੋਈ ਹੈ?
ਕਾਕੂ ਦੇ 1.5 ਸਾਲ ਦਾ।
ਉਹ ਕਿੰਨੇ ਦਿਨ ਪਹਿਲਾਂ ਹੋਈ ਹੈ?
ਵੀਰਵਾਰ ਖਤਮ ਹੋਇਆ ਸੀ, ਅੱਜ ਸੋਮਵਾਰ ਹੈ।
ਦੋਨੇ ਬੱਚਿਆਂ ਨੂੰ ਸੇਮ ਪ੍ਰੋਬਲਮ ਆਈ ਹੈ?
ਹਾਂ, ਉਹੀ ਉਹੀ ਜੀ, ਉਹੀ।
ਕੀ ਲੱਗਦਾ ਕੀ ਹੋਇਆ ਹੋਊਗਾ?
ਬਸ ਟੱਟੀਆਂ ਤੇ ਉਲਟੀਆਂ ਬਸ।
ਇੱਥੇ ਇੱਕ
ਖੇਡਦੇ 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 ਖੇਡਦੇ।
ਇੱਕ ਕੂੜਾ ਬਹੁਤ ਹੈ ਜੀ ਇੱਥੇ, ਕੀ ਸਫਾਈ ਸਫੂਈ ਨਹੀਂ ਕਰਵਾ ਰਹੇ?
ਕੀ ਕਰੀਏ ਜੀ, ਅਸੀਂ ਤਾਂ ਗਰੀਬ ਬੰਦਾ, ਕਮਰਾ ਵੇਖਣ ਗਏ, ਸਾਨੂੰ ਮਿਲਿਆ ਹੀ ਨਹੀਂ।
ਕਿ ਮਾਲਕਾਂ ਨੇ ਕਰਾਈ ਨਹੀਂ ਸਫਾਈ?
ਉਹ ਕਹਿੰਦਾ ਤੁਸੀਂ ਆਪੇ ਕਰਾਓ। ਸਾਡੇ ਫਿਰ ਪੋਤਾ ਪੂਰਾ ਹੋ ਗਿਆ, ਮੈਂ ਕਿਹਾ ਚਲੋ ਕਰਾ ਦਿੰਨੇ ਕਰਾ ਦਿੰਨੇ, ਰਾਤ ਪੋਤੀ ਮਰ ਗਈ।
ਕਿੰਨੇ ਕਿੰਨੇ ਸਾਲ ਦੇ ਸੀ ਬੱਚੇ?
ਪੋਤਾ ਸੀ 1.5 ਸਾਲ ਦਾ, ਪੋਤੀ ਸੀ 6 ਸਾਲ ਦੀ। ਜਿਹੜੀ ਪਹਿਲੇ ਮਰੀ ਸੀ ਉਹ 22 ਮਹੀਨੇ ਦੀ ਸੀ।
ਪਹਿਲਾਂ ਕਦ ਮਰੀ ਸੀ?
1.5 ਸਾਲ ਹੋ ਗਿਆ ਨਾ ਇਹਦਾ।
ਉਹਨੂੰ ਕੀ ਦਿੱਕਤ ਆਈ ਜੀ?
ਉਹਨੂੰ ਤਾਂ ਉਹ ਬਿਮਾਰ ਸੀ, ਹੁੰਦਾ ਨਾ ਦਿਲ 'ਚ ਸੁਰਾਖ ਸੀ।
ਤੇ ਹੁਣ ਇਹ ਕੀ ਪੰਜ ਨਹੀਂ, ਇਹ 5 ਦਿਨਾਂ ਚ ਦੋ ਮੌਤਾਂ ਹੋਈਆਂ?
ਇਹ ਠੀਕ ਚਲਦੇ ਫਿਰਦੇ। ਦੋ ਮੌਤਾਂ।
5 ਦਿਨਾਂ 'ਚ?
ਹਾਂਜੀ ਹਾਂਜੀ।
ਕੋਈ ਹੋਰ ਵੀ ਉਰੇ ਬਿਮਾਰ ਰਹਿੰਦਾ ਹੈ?
ਨਹੀਂ।
ਇਲਾਜ ਕਰਵਾਇਆ ਤੇ ਬੱਚੇ?
ਹਾਂਜੀ ਹਾਂ, ਸਰਕਾਰੀ ਲੈ ਗਏ, ਫਿਰ ਅਸੀਂ ਪਟਿਆਲਾ ਗਏ, ਪਟਿਆਲਾ ਪਹੁੰਚ ਹੀ ਨਹੀਂ ਪਾਏ, ਖਤਮ ਹੋ ਗਿਆ ਬੱਚਾ।
ਕੀ ਕਹਿੰਦੇ ਜੀ ਡਾਕਟਰ?
ਸਰਕਾਰੀ ਵਾਲੇ ਕਹਿੰਦੇ ਡਾਕਟਰ 9 ਵਜੇ ਆਣਗੇ। ਫਿਰ ਬੱਚੇ ਦੀ ਹਾਲਤ ਖਰਾਬ ਹੋ ਗਈ, ਫਿਰ ਅਸੀਂ ਬੱਤਰੇ ਕੋਲ ਲੈ ਗਏ। ਬੱਤਰਾ ਕਹਿੰਦਾ ਵੀ ਸਾਡੇ ਕੋਲ ਨਹੀਂ, ਬੱਚਿਆਂ ਵਾਲੇ ਕੋਲ ਤੁਸੀਂ ਜਾਓ। ਫਿਰ ਅਸੀਂ ਪਟਿਆਲਾ ਗਏ, ਉੱਥੇ ਪਹੁੰਚੇ ਬੱਸ ਸਟੈਂਡ ਕੋਲ, ਉੱਥੇ ਖਤਮ ਹੋ ਗਿਆ ਬੱਚਾ।
ਨਗਰ ਹੈ, ਧਰਮਸ਼ਾਲਾ ਵਾਲੀ ਗਲੀ ਆਪਾਂ ਇਹਨੂੰ ਕਹਿੰਦੇ ਆ। ਇਹ ਮਕਾਨ ਜਿਹਦੇ ਵਿੱਚ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹ ਤਕਰੀਬਨ 15-20 ਸਾਲਾਂ ਤੋਂ ਕਿਰਾਏ 'ਤੇ ਦਿੱਤਾ ਹੋਇਆ ਪ੍ਰਵਾਸੀਆਂ ਨੂੰ। ਇੱਥੇ 8 ਤੋਂ 10 ਫੈਮਲੀਜ਼ ਰਹਿੰਦੀਆਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ। ਇਸ ਪਲਾਟ ਦੇ ਵਿੱਚ, ਇਸ ਮਕਾਨ ਦੇ ਵਿੱਚ ਇੰਨੀ ਕੁ ਗੰਦਗੀ ਹੈ, ਆ ਤੁਸੀਂ ਮਤਲਬ ਇਹਦੇ ਸ਼ਾਟ ਵੀ ਲੈ ਲਿਓ, ਇੱਕ ਇੱਕ ਡੇਢ ਡੇਢ ਫੁੱਟ ਇੱਥੇ ਗੰਦਗੀ ਹੋਈ ਪਈ ਹੈ। ਜੋ ਮਕਾਨ ਦੇ ਮਾਲਕ ਨੇ, ਮੈਂ ਆਪਣੇ ਵੱਲੋਂ ਵੀ ਉਹਨਾਂ ਨੂੰ ਕਈ ਵਾਰ ਅਪਰੋਚ ਕੀਤੀ ਹੈ ਵੀ ਸਰ ਤੁਸੀਂ ਕਿਰਾਇਆ ਲੈ ਜਾਂਦੇ ਹੋ, ਵੀ ਇਹ ਪਲਾਟ ਦੀ ਸਫਾਈ ਕਰਾਓ ਆਪਣੇ ਮਕਾਨ ਦੀ, ਕਿਉਂਕਿ ਛੋਟੇ ਛੋਟੇ ਬੱਚੇ ਹੈ। ਆਲਰੇਡੀ 5-6 ਦਿਨਾਂ ਦੇ ਵਿੱਚ ਇੱਥੇ ਦੋ ਬੱਚਿਆਂ ਦੀ ਡੈਥ ਹੋ ਗਈ ਹੈ। ਇੱਕ 1.5 ਸਾਲ ਦਾ ਸੀ ਬੱਚਾ ਅੰਸ਼ ਅਤੇ ਇੱਕ ਕੀਰਤੀ ਜਿਹਦੀ ਅੱਜ ਡੈਥ ਹੋਈ ਹੈ, ਉਹ 6 ਸਾਲ ਦੀ ਸੀਗੀ। ਅਤੇ ਦੋਨੇ ਬੱਚਿਆਂ ਦੀ ਬਿਮਾਰੀ ਦਾ ਕਾਰਨ ਸੇਮ ਹੈ ਜੀ, ਉਹਨਾਂ ਨੂੰ ਵੋਮਟਿੰਗਸ ਲੱਗੀਆਂ, ਉਹਨਾਂ ਨੂੰ ਲੂਜ਼ ਮੋਸ਼ਨ ਲੱਗੇ। ਮੇ ਵੀ ਹੋ ਸਕਦਾ ਵੀ ਇਸ ਮਕਾਨ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀਆਂ ਫੈਲੀਆਂ ਹੋਈਆਂ ਨੇ, ਕਿਉਂਕਿ ਕੋਈ ਦਵਾਈ ਦਾ ਛਿੜਕਾਵ ਨਹੀਂ ਹੈ, ਕੋਈ ਸਾਫ਼ ਸਫਾਈ ਨਹੀਂ ਹੈ। ਈਵਨ ਕਿ ਜੋ ਇਹਨਾਂ ਦਾ ਪਾਣੀ ਵੀ ਹੈ, ਮੈਨੂੰ ਲੱਗਦਾ ਵੀ ਪਾਣੀ ਦੇ ਵਿੱਚ ਵੀ ਕੋਈ ਨਾ ਕੋਈ ਕੈਮੀਕਲ ਹੈ ਜਾਂ ਕੋਈ ਨਾ ਕੋਈ ਗੜਬੜ ਹੈ, ਜਿਹਦੇ ਕਰਕੇ ਬੱਚੇ ਬਿਮਾਰ ਹੋ ਰਹੇ ਨੇ ਅਤੇ ਬੱਚਿਆਂ ਦੀ ਡੈਥ ਹੋ ਰਹੀ ਹੈ। ਮੈਂ ਅੱਜ ਵੀ ਜਦ ਇਹ ਗੱਲ ਮੇਰੇ ਧਿਆਨ ਦੇ ਵਿੱਚ ਆਈ ਤਾਂ ਮੈਂ ਸਵੇਰੇ ਹੀ ਜੋ ਮਕਾਨ ਮਾਲਕ ਨੇ ਉਹਨਾਂ ਤੱਕ ਮੈਂ ਮੈਸੇਜ ਪਹੁੰਚਦਾ ਕੀਤਾ ਅਤੇ ਉਹ ਕਹਿ ਦਿੰਦੇ ਆ ਵੀ ਇਹ ਸਾਫ਼ ਕਰਾਉਣਗੇ ਜੋ ਪ੍ਰਵਾਸੀ ਰਹਿੰਦੇ ਆ। ਪ੍ਰਵਾਸੀ ਕਹਿ ਦਿੰਦੇ ਨੇ ਜੀ ਮਕਾਨ ਮਾਲਕ ਸਾਫ਼ ਕਰਾਊ, ਜਦ ਕਿ ਡਿਊਟੀ ਬਣਦੀ ਹੈ ਮਕਾਨ ਮਾਲਕ ਦੀ ਵੀ ਤੁਸੀਂ ਕਿਰਾਇਆ ਲੈਣ ਆਉਂਦੇ ਹੋ ਇੱਥੇ, ਕਿਰਾਇਆ ਲੈ ਕੇ ਤੁਸੀਂ ਚਲੇ ਜਾਂਦੇ ਹੋ ਅਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਤੁਸੀਂ ਇਸ ਮਕਾਨ ਨੂੰ ਸਾਫ਼ ਸੁਥਰਾ ਕਰਾਓ। ਜੇ ਉਸ ਤੋਂ ਬਾਅਦ ਇਹ ਸਾਫ਼ ਸੁਥਰਾ ਨਾ ਰੱਖਣ ਤਾਂ ਇਹਨਾਂ ਨੂੰ ਕੱਢੋ ਜੀ ਇਸ ਤੋਂ ਬਾਹਰ। ਹੁਣ ਦੇਖੋ, ਦੋ ਬੱਚਿਆਂ ਦੀ ਡੈਥ ਹੋ ਗਈ, ਨਾ ਪੇਰੈਂਟਸ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੈ, ਨਾ ਮਕਾਨ ਮਾਲਕ, ਈਵਨ ਕਿ ਨਾ ਪ੍ਰਸ਼ਾਸਨ। ਜਦ ਕਿ ਸਿਵਲ ਹਸਪੀਟਲ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ, SDM ਸਾਹਿਬ ਦੀ ਟੀਮ ਨੂੰ ਇੱਥੇ ਆਉਣਾ ਚਾਹੀਦਾ, ਇੱਥੇ ਦੇਖਣਾ ਚਾਹੀਦਾ ਵੀ ਕੀ ਹਾਲਾਤ ਨੇ। ਮੇਰੀ ਤਾਂ ਬਸ ਇਹੀ ਰਿਕੁਐਸਟ ਹੈ। ਦੇਖੋ, ਮੇਰੀ ਨਿੱਜੀ ਰੰਜਿਸ਼ ਨਹੀਂ ਹੈ ਕਿਸੇ ਨਾਲ ਵੀ, ਮੈਂ ਇਸ ਵਾਰਡ ਦੇ ਵਿੱਚ ਕਾਂਗਰਸ ਪਾਰਟੀ ਲਈ ਕੰਮ ਕਰਦਾ ਅਤੇ ਮੇਰੇ ਲਈ ਤਾਂ ਸਾਰੇ ਇੱਕ ਬਰਾਬਰ ਨੇ। ਮੈਂ ਇਹੀ ਚਾਹੁੰਦਾ ਵੀ ਵਾਰਡ ਸਾਫ਼ ਸੁਥਰਾ ਰਹੇ। ਬੱਚਿਆਂ ਦੀ ਜੋ ਡੈਥ ਹੋਈ ਹੈ ਅਤੇ ਇਹ ਸਾਰੀ ਜਾਂਚ ਦਾ ਵਿਸ਼ੇ ਹੈ, ਜਾਂਚ ਹੋਣੀ ਚਾਹੀਦੀ ਹੈ ਅਤੇ ਜੋ ਦੋਸ਼ੀ ਨੇ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਵੀ ਬੱਚੇ ਛੋਟੇ ਛੋਟੇ ਨੇ, ਅੱਗੇ ਵੀ ਕੋਈ ਬਿਮਾਰ ਹੋ ਸਕਦਾ।
ਕੀ ਇੱਥੇ ਕੋਈ ਪਹਿਲਾਂ ਵੀ ਡੈਥ ਹੋਈ ਹੈ ਜੀ?
ਨਹੀਂ, ਡੈਥ ਹੋਈ ਹੈ।
ਪਹਿਲਾਂ 1.5 ਸਾਲ ਪਹਿਲਾਂ ਕੋਈ ਛੋਟਾ ਬੱਚਾ ਸੀ, ਮੇ ਬੀ ਸ਼ਾਇਦ ਉਹ ਬਿਮਾਰ ਸੀਗਾ, ਉਹਦੇ ਕਰਕੇ ਡੈਥ ਹੋਈ ਸੀਗੀ।
ਹਾਂਜੀ।
ਪਰ ਇਸ ਮਕਾਨ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਜੋ ਵੀ ਇੱਥੇ ਰਹਿੰਦਾ ਹੈ ਤੇ ਉਹ ਤਕਰੀਬਨ ਤਕਰੀਬਨ ਬਿਮਾਰ ਹੀ ਰਹਿੰਦਾ, ਕਿਉਂਕਿ ਬਿਮਾਰੀਆਂ ਇੰਨੀਆਂ ਨੇ, ਕੋਈ ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈ।
ਮੇਨ ਕੀ ਕਾਰਨ ਆਪਾਂ ਮੰਨ ਸਕਦੇ ਵੀ ਕੀ ਸਾਫ ਸਫਾਈ ਹੀ ਕਾਰਨ?
ਸਾਫ਼ ਸਫਾਈ ਦੇਖੋ, ਅਗਰ ਸਾਫ਼ ਸੁਥਰਾ ਰਹੇਗਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਬੱਚੇ, ਕਿਉਂਕਿ ਹੋਰ ਘਰਾਂ ਦੇ ਵਿੱਚ ਵੀ ਬੱਚੇ ਰਹਿੰਦੇ ਆ। ਇਸ ਗਲੀ ਦੇ ਵਿੱਚ, ਸਾਡੀ ਗਲੀ ਦੇ ਵਿੱਚ ਬਹੁਤ ਸਾਰੇ ਬੱਚੇ ਆ ਜੋ ਖੇਲਦੇ ਆ। ਇਸੇ ਘਰ ਦੇ ਵਿੱਚ ਬੱਚੇ ਬਿਮਾਰ ਹੁੰਦੇ ਨੇ, ਇਸੇ ਘਰ ਦੇ ਵਿੱਚ ਲੋਕ ਬਿਮਾਰ ਹੁੰਦੇ ਨੇ। ਈਵਨ ਕਿ ਇੱਥੇ ਇੱਕ ਦਰਖਤ ਹੈ ਬਹੁਤ ਵੱਡਾ ਲੱਗਿਆ ਹੋਇਆ, ਬਾਹਰੋਂ ਤੁਸੀਂ ਉਹਦਾ ਸ਼ਾਟ ਲੈ ਸਕਦੇ ਹੋ, ਉਹ ਇੰਨਾ ਝੁਕਿਆ ਹੋਇਆ, ਉਹ ਕਿਸੇ ਵੀ ਟਾਈਮ ਗਿਰ ਸਕਦਾ। ਮਤਲਬ ਉਹਨੂੰ ਵੀ ਕਟਾਉਣ ਵਾਸਤੇ ਮਕਾਨ ਮਾਲਕਾਂ ਨੂੰ ਫੋਨ ਕੀਤਾ ਸੀ, ਉਹਦੇ ਵੱਲ ਵੀ ਕੋਈ ਧਿਆਨ ਨਹੀਂ ਹੈ। ਉਹ ਵੀ ਮਤਲਬ ਜਾਨਲੇਵਾ ਸਾਬਿਤ ਹੋ ਸਕਦਾ ਕਿਸੇ ਲਈ ਵੀ।
ਸਰ, ਸਾਡੀ ਨੌਲੇਜ ਹੈ ਨਹੀਂ ਬੇਸਿਕਲੀ ਨਗਰ ਕੌਂਸਲ 'ਚ ਕੋਈ ਵੀ ਕਿਸੇ ਮੁਲਾਜ਼ਮ ਦੇ। ਤੁਸੀਂ ਦੱਸੋ ਬਾਕੀ ਕੁਛ ਹੋਰ ਉਹਦੇ ਬਾਰੇ।
ਗੁਆਂਢੀਆਂ ਦਾ ਕਹਿਣਾ ਸਰ, ਇੱਥੇ ਨਾ ਅੰਦਰ ਸਾਫ਼ ਸਫਾਈ ਨਹੀਂ ਹੈਗੀ ਮਾਲਕਾਂ ਵੱਲੋਂ, ਉਹਦੇ ਕਰਕੇ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ।
ਹਾਂਜੀ, ਕਿਉਂਕਿ ਜਿਹੜਾ ਉਹਦਾ ਡੈਥ ਕੇਸ ਕਹਿੰਦੇ, ਉਹਦਾ ਹੁਣ ਹੈਲਥ ਡਿਪਾਰਟਮੈਂਟ ਦੱਸ ਪਾਊਗਾ ਜਿੱਥੇ ਕਿਤੇ ਉਹਨਾਂ ਗਿਆ, ਬੋਡੀ ਗਈ, ਜੋ ਵੀ ਹੋਇਆ। ਅਤੇ ਬਾਕੀ ਸਾਫ਼ ਸਫਾਈ ਸੰਬੰਧੀ ਅਸੀਂ ਭੇਜ ਦਿੰਦੇ ਸੈਨੀਟੇਸ਼ਨ ਟੀਮ ਆਪਦੀ, ਉਹ ਚੈੱਕ ਕਰ ਲੈਂਦੇ ਆ।
ਅਤੇ ਕੋਈ ਕਾਰਵਾਈ ਵੀ ਹੋਊਗੀ ਸਰ ਜੇ ਸਾਫ਼ ਸਫਾਈ ਕਿਉਂ ਨਹੀਂ?
ਹਾਂ, ਜੇ ਵਾਕਿਆ ਉੱਥੇ ਜ਼ਿਆਦਾ ਗੰਦਗੀ ਦਾ ਮਸਲਾ ਹੋਇਆ ਤਾਂ ਜੁਰਮਾਨਾ ਲਵਾਵਾਂਗੇ ਉਹਨੂੰ। ਠੀਕ ਠੀਕ।